ਇਹ ਕਵੇ ਮੈਂ ਤੇਰੇ ਵਰਗਾ ਬਣਨਾ। ਤੇ ਸਾਧ ਸੰਗਤ ਜੀ, ਅੱਜ ਭਗਤ ਧੰਨਾ ਜੀ ਨੇ ਜਦੋਂ ਸਾਧ ਸੰਗਤ ਜੀ ਕਹਿੰਦੇ ਤਰਲੋਚਨ ਜੀ ਨੂੰ ਵੇਖਦੇ ਨੇ, ਤੇ ਜਦੋਂ ਕਹਿੰਦੇ ਬ੍ਰਾਹਮਣ ਤਰਲੋਚਨ ਜੀ ਜਾਣ ਲੱਗੇ ਨਾ, ਧੰਨਾ ਭਗਤ ਜੀ ਜਿੱਦ ਕਰਦੇ ਨੇ, ਉਮਰ ਛੋਟੀ ਹੈ, ਜਿੱਦ ਕੀ ਕਰਦੇ ਨੇ? ਭਗਤ ਧੰਨਾ ਜੀ ਤਰਲੋਚਨ ਜੀ ਨੂੰ ਕਹਿੰਦੇ ਨੇ ਜੀ ਇਹ ਜਿਹੜਾ ਪੱਥਰ ਹੈ ਇਹ ਸਾਲਗਰਾਮ ਹੈ, ਮੈਨੂੰ ਦਿਓ, ਮੈਂ ਵੀ ਇਹਦਾ ਪੂਜਾ ਕਰਿਆ ਕਰਾਂਗਾ ਸਵੇਰੇ ਸ਼ਾਮ। ਸਾਧ ਸੰਗਤ ਜੀ ਜਦੋਂ ਬਾਹਲੀ ਜਿੱਦ ਕਰਦੇ ਤਾਂ ਮਾਤਾ ਪਿਤਾ ਵੀ ਕਹਿੰਦੇ ਨੇ, ਬ੍ਰਾਹਮਣ ਜੀ ਤੁਸੀਂ ਇਹ ਤੁਹਾਡੇ ਕੋਲ ਤਾਂ ਹੋਰ ਹੋਣਗੇ, ਤੁਸੀਂ ਇਹ ਦੇ ਦਿਓ, ਇਹਦੇ ਮਨ ਦੇ ਵਿੱਚ ਇੱਛਾ ਭਗਤੀ ਕਰਨ ਦੀ। ਕਹਿੰਦੇ ਨਹੀਂ, ਮੈਂ ਇਹ ਨਹੀਂ ਦੇ ਸਕਦਾ। ਕਹਿੰਦੇ ਫਿਰ ਕੋਈ ਇਹਦਾ ਕਾਰਨ ਤਾਂ ਦੱਸੋ, ਕੋਈ ਬੱਚਾ ਜਿੱਦ ਕਰ ਰਿਹਾ। ਬ੍ਰਾਹਮਣ ਤਰਲੋਚਨ ਕਹਿਣ ਲੱਗੇ ਭਗਤ ਧੰਨਾ ਜੀ ਨੂੰ, ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਮੈਂ ਸਵੇਰੇ ਲਿਆ ਦਾਂਗਾ। ਸਾਧ ਸੰਗਤ ਜੀ ਕਹਿੰਦੇ ਇਸ਼ਨਾਨ ਕਰਨ ਵਾਸਤੇ ਗਏ ਨਦੀ ਤੇ। ਬ੍ਰਾਹਮਣ ਤਰਲੋਚਨ ਜੀ ਨਦੀ ਤੇ ਇਸ਼ਨਾਨ ਕਰਨ ਵਾਸਤੇ ਗਏ। ਉੱਥੇ ਸਾਧ ਸੰਗਤ ਜੀ ਇੱਕ ਬੜਾ ਸੋਹਣਾ ਪੱਥਰ ਪਿਆ ਸੀ ਕਾਲੇ ਰੰਗ ਦਾ, ਇਹਦੇ ਨਾਲੋਂ ਥੋੜਾ ਵੱਡਾ ਸੀ, ਲੈ ਕੇ ਆਇਆ। ਸਾਧ ਸੰਗਤ ਜੀ ਭਗਤ ਧੰਨਾ ਜੀ ਨੂੰ ਕਹਿਣ ਲੱਗਿਆ, ਮੈਨੂੰ ਇਹ ਦੱਸ, ਤੈਨੂੰ ਛੋਟਾ ਠਾਕੁਰ ਚਾਹੀਦਾ ਜਾਂ ਵੱਡਾ ਠਾਕੁਰ ਚਾਹੀਦਾ? ਤੇ ਸਾਧ ਸੰਗਤ ਜੀ ਭਗਤ ਧੰਨਾ ਜੀ ਕਹਿੰਦੇ ਮੈਨੂੰ ਵੱਡਾ ਠਾਕੁਰ ਦੇ ਦਿਓ। ਉਹ ਸਾਧ ਸੰਗਤ ਜੀ ਤਰਲੋਚਨ ਬ੍ਰਾਹਮਣ ਸੀ ਜਿਹੜਾ, ਉਹ ਵੀ ਇਹ ਚਾਹੁੰਦਾ ਸੀ ਵੀ ਇਹ ਕਿਤੇ ਇਹ ਜਿਹੜਾ ਪੱਥਰ ਹੈ, ਸਾਲਗਰਾਮ ਹੈ, ਠਾਕੁਰ ਹੈ, ਇਹ ਨਾ ਲੈ ਲਵੇ। ਉਹ ਸਾਧ ਸੰਗਤ ਜੀ ਵੱਡਾ ਪੱਥਰ ਸੀ ਜਿਹੜਾ ਭਗਤ ਧੰਨਾ ਜੀ ਨੇ ਰੱਖ ਲਿਆ ਆਪਣੇ ਕੋਲ, ਫਿਰ ਨਾਲੇ ਆਪਣੇ ਖੂਹ ਤੇ ਗਾਵਾਂ ਚਾਰਨ ਜਾਇਆ ਕਰੇ, ਤੇ ਨਾਲ ਸਾਧ ਸੰਗਤ ਜੀ ਕਹਿੰਦੇ ਉਹ ਠਾਕੁਰ ਨੂੰ ਲੈ ਜਾਇਆ ਕਰੇ ਨਾਲ। ਮਾਤਾ ਜੀ ਧੰਨਾ ਭਗਤ ਜੀ ਦੇ ਮਾਤਾ ਜੀ, ਉਹਨਾਂ ਨੇ ਸਾਧ ਸੰਗਤ ਜੀ ਕਹਿੰਦੇ ਸਾਗ ਬਣਾਇਆ, ਬਾਜਰੇ ਦਾ ਪ੍ਰਸ਼ਾਦਾ ਤਿਆਰ ਕੀਤਾ, ਥੋੜਾ ਜਿਹਾ ਗੁੜ ਉਹ ਨਾਲ ਬੰਨ੍ਹ ਦਿਆ ਕਰਨਾ। ਉੱਥੇ ਸਾਧ ਸੰਗਤ ਜੀ ਕਹਿੰਦੇ ਭਗਤ ਧੰਨਾ ਜੀ ਅੜੀ ਕਰਕੇ ਬਹਿ ਗਏ ਆਪਣੇ ਖੂਹ ਦੇ ਉੱਤੇ।
ਹੁਣ ਤਰਲੋਚਨ ਸੀ ਜਿਹੜਾ, ਉਹ ਤਾਂ ਏਦਾਂ ਭੋਗ ਲਵਾਉਂਦਾ ਸੀ, ਪਹਿਲਾਂ ਠਾਕੁਰ ਨੂੰ ਚੁੱਕ ਲੈਂਦਾ ਸੀ। ਭਗਤ ਧੰਨਾ ਜੀ ਆਪਣੇ ਖੂਹ ਦੇ ਉੱਤੇ ਠਾਕੁਰ ਨੂੰ ਰੱਖ ਕੇ ਇਸ਼ਨਾਨ ਕਰਾ ਕੇ ਸਾਧ ਸੰਗਤ ਜੀ ਜਿਹੜਾ ਪ੍ਰਸਾਦਾ ਮਾਤਾ ਨੇ ਬੰਨ੍ਹਿਆ ਸੀਗਾ, ਇਹਦਾ ਪਰੋਸ ਕੇ ਅੱਗੇ ਰੱਖ ਦਿੱਤਾ। ਜਦੋਂ ਅੱਗੇ ਰੱਖਿਆ ਪਰੋਸ ਕੇ ਪ੍ਰਸਾਦਾ, ਤੇ ਬੇਨਤੀਆਂ ਕਰਨ ਲੱਗੇ, ਪ੍ਰਸਾਦਾ ਛਕੋ। ਸਾਰਾ ਦਿਨ ਲੰਘ ਗਿਆ, ਪ੍ਰਸਾਦਾ ਨਹੀਂ ਛਕਿਆ ਠਾਕੁਰ ਨੇ। ਪਹਿਲਾ ਦਿਨ ਲੰਘਿਆ, ਉਹ ਜਿਹੜਾ ਪ੍ਰਸਾਦਾ ਬਚਿਆ ਹੋਇਆ ਸੀ ਨਾ, ਸਾਰਾ ਪ੍ਰਸਾਦਾ ਜਦੋਂ ਠਾਕੁਰ ਨੇ ਨਹੀਂ ਛਕਿਆ, ਉਹ ਸਾਰਾ ਆਪਣੀਆਂ ਗਾਵਾਂ ਨੂੰ ਪਾ ਦਿੱਤਾ, ਖੁਦ ਵੀ ਨਹੀਂ ਛਕਿਆ। ਇਸੇ ਤਰ੍ਹਾਂ ਕਰਦੇ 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 ਸਾਧ ਸੰਗਤ ਜੀ ਕਹਿੰਦੇ ਤਿੰਨ ਦਿਨ ਲੰਘ ਗਏ। ਪਹਿਲੇ ਦਿਨ ਪ੍ਰਸਾਦਾ ਨਹੀਂ ਛਕਿਆ, ਦੂਜੇ ਦਿਨ ਪ੍ਰਸਾਦਾ ਨਹੀਂ ਛਕਿਆ, ਤੀਜੇ ਦਿਨ ਪ੍ਰਸਾਦਾ ਨਹੀਂ ਛਕਿਆ। ਮਾਤਾ ਪਿਤਾ ਹੈਰਾਨ ਨੇ, ਪੁੱਤਰਾ ਤੂੰ ਪ੍ਰਸਾਦਾ ਛਕ ਲੈ। ਕਹਿੰਦੇ ਨਹੀਂ, ਜਦੋਂ ਤੱਕ ਠਾਕੁਰ ਪ੍ਰਸਾਦਾ ਨਹੀਂ ਛਕਦੇ ਉਦੋਂ ਤੱਕ ਕਹਿੰਦੇ ਮੈਂ ਪ੍ਰਸਾਦਾ ਨਹੀਂ ਛਕਦਾ। ਫਿਰ ਸਾਧ ਸੰਗਤ ਜੀ ਕਹਿੰਦੇ ਜਦੋਂ ਚੌਥੇ ਦਿਨ ਕਹਿੰਦੇ ਭਗਤ ਧੰਨਾ ਜੀ ਆਪਣੇ ਖੂਹ ਤੇ ਬੈਠੇ ਨੇ, ਅੱਖਾਂ ਦੇ ਵਿੱਚੋਂ ਵੈਰਾਗ ਦਾ ਜਲ ਆ ਗਿਆ। ਪੰਦਰਾਂ ਸਾਲ ਦੀ ਉਮਰ ਹੈ, ਕਿੰਨੀ ਕੁ ਹੁੰਦੀ ਹੈ ਪੰਦਰਾਂ ਸਾਲ ਦੀ ਉਮਰ? ਪੰਦਰਾਂ ਸਾਲ ਦੀ ਉਮਰ ਦੇ ਵਿੱਚ ਸਾਧ ਸੰਗਤ ਜੀ ਕਹਿੰਦੇ ਰੱਬ ਨੂੰ ਆਉਣਾ ਪਿਆ ਫਿਰ ਭਗਤ ਧੰਨਾ ਜੀ ਦੀ ਜਿੱਦ ਦੇ ਅੱਗੇ। ਤਿੰਨ ਦਿਨ ਪ੍ਰਸਾਦਾ ਨਹੀਂ ਛਕਿਆ, ਚੌਥਾ ਦਿਨ ਹੋਇਆ, ਭਗਤ ਧੰਨਾ ਜੀ ਕਹਿੰਦੇ ਨੇ ਠਾਕੁਰ ਨੂੰ ਪ੍ਰਸਾਦਾ ਛਕੋ ਮਹਾਰਾਜ, ਭਗਵਾਨ ਜੀ ਪ੍ਰਸਾਦਾ ਛਕੋਗੇ ਠੀਕ ਹੈ, ਨਹੀਂ ਫਿਰ ਮੈਂ ਵੀ ਨਹੀਂ ਛਕਦਾ, ਮੇਰੇ ਤੇ ਤਾਂ ਤਰਸ ਖਾ, ਮੈਨੂੰ ਤਿੰਨ ਦਿਨ ਹੋ ਗਏ ਮੈਂ ਪ੍ਰਸਾਦਾ ਨਹੀਂ ਛਕਿਆ। ਜਦੋਂ ਸਾਧ ਸੰਗਤ ਜੀ ਇੱਦਾਂ ਦੀਆਂ ਬੇਨਤੀਆਂ ਕਰਦੇ ਨੇ ਨਾ, ਸਾਧ ਸੰਗਤ ਜੀ ਕਹਿੰਦੇ ਭਗਵਾਨ ਜੀ ਨੂੰ ਫਿਰ ਪ੍ਰਤੱਖ ਹੋਣਾ ਪਿਆ। ਕੋ ਸਤਨਾਮ।
ਸ੍ਰੀ ਵਾਹਿਗੁਰੂ।
ਪ੍ਰਤੱਖ ਹੋ ਕੇ ਅੱਗੇ ਆ ਗਏ ਭਗਵਾਨ ਜੀ, ਲਿਆ ਵੀ ਧੰਨਿਆ ਪ੍ਰਸਾਦਾ ਛਕਾ। ਹੁਣ ਮਾਤਾ ਨੇ ਪਾਏ ਨੇ ਚਾਰ ਪ੍ਰਸਾਦੇ, ਸਾਗ ਹੈ, ਬਾਜਰੇ ਦੀ ਰੋਟੀ ਹੈ, ਗੁੜ ਦੀਆਂ ਡਲੀਆਂ ਤੇ ਲੱਸੀ ਦੇ ਦਿੱਤੀ। ਗਾਵਾਂ ਨੇ ਜਿਹੜੀਆਂ ਤਾਂ ਚੱਲ ਰਹੀਆਂ ਨੇ। ਹੁਣ ਜਦੋਂ ਸਾਧ ਸੰਗਤ ਜੀ ਕਹਿੰਦੇ ਭਗਵਾਨ ਪ੍ਰਸਾਦਾ ਛਕਣ ਲੱਗਿਆ ਨਾ, ਪਹਿਲਾ ਪ੍ਰਸਾਦਾ ਛਕਿਆ, ਦੂਸਰਾ ਪ੍ਰਸ਼ਾਦਾ ਛਕਿਆ। ਜਦੋਂ ਕਹਿੰਦੇ ਭਗਵਾਨ ਤੀਸਰੇ ਨੂੰ ਹੱਥ ਪਾਉਣ ਲੱਗਿਆ, ਭਗਤ ਧੰਨਾ ਜੀ ਨੇ ਗੁੱਟ ਤੋਂ ਫੜ ਲਿਆ ਏਦਾਂ। ਕਹਿੰਦੇ ਹੁਣ ਕੀ ਹੋ ਗਿਆ? ਕਹਿੰਦੇ ਭਗਵਾਨ ਜੀ, ਸਾਰਾ ਪ੍ਰਸਾਦਾ ਤੁਸੀਂ ਖੁਦ ਛਕੀ ਜਾਂਦੇ ਹੋ, ਮੈਂ ਤਿੰਨ ਦਿਨ ਹੋ ਗਏ ਮਹਾਰਾਜ, ਮੈਂ ਤਿੰਨ ਦਿਨਾਂ ਦਾ ਭੁੱਖਾ, ਮੈਂ ਕੁਝ ਨਹੀਂ ਛਕਿਆ, ਮੈਨੂੰ ਤਾਂ ਛਕ ਲੈਣ ਦਿਓ। ਭਗਵਾਨ ਜੀ ਬੜੇ ਖੁਸ਼ ਹੋਏ, ਕਿਉਂਕਿ ਭੋਲੇ ਭਾਲਿਆਂ ਨੂੰ ਮਿਲਦਾ ਹੈ ਰੱਬ, ਚਲਾਕਾਂ ਨੂੰ ਨਹੀਂ ਮਿਲਦਾ। ਭਗਵਾਨ ਜੀ ਬੜੇ ਖੁਸ਼ ਹੋਏ, ਕਹਿੰਦੇ ਧੰਨਿਆ ਛਕ ਲੈ। ਰੋਜ਼ ਇਸੇ ਤਰ੍ਹਾਂ ਹੁੰਦਾ, ਭਗਤ ਧੰਨਾ ਜੀ ਆਉਂਦੇ ਨੇ, ਜ਼ਿੰਦਗੀ ਦਾ ਬੜਾ ਆਨੰਦ ਆ ਰਿਹਾ। ਰੋਜ਼ ਇਸੇ ਤਰ੍ਹਾਂ ਕਰਦੇ ਨੇ, ਠਾਕੁਰ ਜੀ ਵਾਸਤੇ, ਭਗਵਾਨ ਜੀ ਵਾਸਤੇ ਚਾਰ ਪ੍ਰਸਾਦੇ ਲੈ ਜਾਂਦੇ ਨੇ, ਦੋ ਭਗਵਾਨ ਜੀ ਛਕ ਲੈਂਦੇ ਨੇ ਤੇ ਦੋ ਆਪ ਛਕ ਲੈਂਦੇ ਨੇ। ਭਗਵਾਨ ਜੀ ਕਹਿਣ ਲੱਗੇ, ਕਹਿੰਦੇ ਧੰਨਿਆ ਯਾਰ, ਮੈਂ ਤੇਰੇ ਘਰ ਦਾ ਪ੍ਰਸਾਦਾ ਏਦਾਂ ਹੀ ਛਕੀ ਜਾ ਰਿਹਾ, ਤੇਰਾ ਕੰਮ ਕਰਨਾ ਪੈਣਾ ਮੈਨੂੰ, ਦੱਸ ਕੀ ਕਰਾਂ? ਭਗਤ ਧੰਨਾ ਜੀ ਕਹਿੰਦੇ ਫਿਰ ਮੇਰੀਆਂ ਗਾਵਾਂ ਨੂੰ ਮੋੜੋ। ਫਿਰ ਸਾਧ ਸੰਗਤ ਜੀ ਕਹਿੰਦੇ ਭਗਵਾਨ ਜੀ ਨੇ ਆਪ ਧੰਨੇ ਦੀਆਂ ਗਊਆਂ ਚਰਾ ਰਹੇ ਨੇ। ਸਮਾਂ ਲੰਘਦਾ ਗਿਆ। ਇੱਕ ਦਿਨ ਫਿਰ ਧੰਨਾ ਜੀ ਨੇ ਭਗਵਾਨ ਜੀ ਨੂੰ ਕਿਹਾ, ਭਗਵਾਨ ਜੀ ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਆਪਣੇ ਗਲ ਨਾਲ ਕਿਉਂ ਨਹੀਂ ਲਾਉਂਦੇ? ਭਗਵਾਨ ਜੀ ਕਹਿਣ ਲੱਗੇ, ਕਹਿੰਦੇ ਵੇਖ ਧੰਨਿਆ, ਤੇਰੀ ਪਿਛਲੇ ਜਨਮਾਂ ਦੀ ਕਮਾਈ ਹੈ, ਤਾਂ ਕਰਕੇ ਤੇਰੇ ਅੱਗੇ ਮੈਂ ਪ੍ਰਤੱਖ ਹੋ ਗਿਆ। ਫਿਰ ਮਹਾਰਾਜ ਜੀ ਗਲ ਨਾਲ ਕਿਉਂ ਨਹੀਂ ਲਾਉਂਦੇ? ਕਹਿੰਦੇ ਗਲ ਨਾਲ ਮੈਂ ਤੈਨੂੰ ਤਾਂ ਨਹੀਂ ਲਾਉਂਦਾ, ਤੂੰ ਹਜੇ ਤੱਕ ਗੁਰੂ ਧਾਰਨ ਨਹੀਂ ਕੀਤਾ। ਗੁਰੂ ਧਾਰਨ ਕਰਨਾ ਬੜਾ ਜ਼ਰੂਰੀ ਹੈ। ਫਿਰ ਮਹਾਰਾਜ ਮੈਨੂੰ ਦੱਸੋ, ਫਿਰ ਮੈਂ ਗੁਰੂ ਕਿਹਨੂੰ ਧਾਰਨ ਕਰਾਂ? ਕਹਿੰਦੇ ਕਾਂਸੀ ਸ਼ਹਿਰ ਵੀ ਚਲੇ ਜਾਓ, ਕਾਂਸੀ ਦੇ ਵਿੱਚ ਪਰਮਾਨੰਦ ਜੀ ਨੇ, ਬੜੇ ਪਹੁੰਚੇ ਹੋਏ ਨੇ, ਸਾਡੇ ਹੀ ਸਰੂਪ ਨੇ, ਉਹਨਾਂ ਕੋਲ ਜਾਓ, ਉਹਨਾਂ ਨੂੰ ਗੁਰੂ ਧਾਰਨ ਕਰੋ, ਉਹਨਾਂ ਦੇ ਕੋਲ ਜਾ ਕੇ ਸਿੱਖਿਆ ਲਓ। ਸਾਧ ਸੰਗਤ ਜੀ ਕਹਿੰਦੇ ਭਗਤ ਧੰਨਾ ਜੀ ਫਿਰ ਕਾਂਸੀ ਵਿੱਚ ਗਏ, ਉੱਥੇ ਇੱਕ ਮਹੀਨਾ ਰਹੇ, ਗੁਰੂ ਜੀ ਤੋਂ ਆਸ਼ੀਰਵਾਦ ਲਿਆ, ਬੜਾ ਆਨੰਦ ਆ ਰਿਹਾ। ਪਰਮਾਨੰਦ ਜੀ ਕਹਿਣ ਲੱਗੇ, ਕਹਿੰਦੇ ਭਗਤ ਧੰਨਾ ਜੀ, ਤੁਸੀਂ ਸਾਡੇ ਕੋਲ ਰਹਿ ਰਹੇ ਹੋ, ਤੁਹਾਡਾ ਕੱਲਿਆਂ ਦਾ ਜਨਮ ਸਫਲ ਹੋ ਰਿਹਾ। ਸਾਡੇ ਕੋਲ ਰਹਿ ਰਹੇ ਹੋ, ਤੁਹਾਡਾ ਕੱਲਿਆਂ ਦਾ ਜਨਮ ਸਫਲ ਹੋ ਰਿਹਾ। ਹੁਣ ਤੁਸੀਂ ਏਦਾਂ ਕਰੋ, ਤੁਸੀਂ ਆਪਣੇ ਪਿੰਡ ਚਲੋ, ਪਿੰਡ ਚਲੇ ਜਾਓ, ਆਪਣਾ ਘਰ ਦਾ ਕੰਮਕਾਰ ਸਾਂਭੋ, ਆਪਣੇ ਮਾਤਾ ਪਿਤਾ ਦੀ ਸੇਵਾ ਕਰੋ ਔਰ ਸਾਧੂਆਂ ਦੀ ਸੇਵਾ ਕਰੋ। ਭਗਤ ਧੰਨਾ ਜੀ ਕਹਿੰਦੇ, ਮਹਾਰਾਜ ਜਾਣ ਨੂੰ ਦਿਲ ਤਾਂ ਨਹੀਂ ਕਰਦਾ। ਪਰਮਾਨੰਦ ਜੀ ਨੂੰ ਕਹਿਣ ਲੱਗੇ, ਦਿਲ ਨਹੀਂ ਕਰਦਾ ਜਾਣ ਨੂੰ, ਪਰ ਕਿਰਪਾ ਕਰੋ। ਸਾਧ ਸੰਗਤ ਜੀ ਕਹਿੰਦੇ, ਉਰੇ ਤੇਰਾ ਕੱਲੇ ਦਾ ਜਨਮ ਸਫਲ ਹੋ ਰਿਹਾ ਤੇ ਜੇ ਤੂੰ ਘਰੇ ਚਲਿਆ ਜਾਵੇਂਗਾ, ਉੱਤੇ ਨਾਲ ਤੇਰੀ ਮਾਤਾ ਦਾ ਵੀ ਜਨਮ ਸਫਲ ਹੋ ਜਾਣਾ, ਤੇਰੇ ਪਿਤਾ ਦਾ ਵੀ ਜਨਮ ਸਫਲ ਹੋ ਜਾਣਾ ਤੇ ਸੰਗਤਾਂ ਦਾ ਵੀ ਜਨਮ ਸਫਲ ਹੋ ਜਾਣਾ। ਸਾਧ ਸੰਗਤ ਜੀ ਕਹਿੰਦੇ, ਭਗਤ ਧੰਨਾ ਜੀ ਆਪਣੇ ਘਰ ਚਲੇ ਗਏ। ਹੁਣ ਸਾਧ ਸੰਗਤ ਜੀ ਕਹਿੰਦੇ, ਸਾਧੂਆਂ ਨੂੰ ਆਏ ਗਏ ਸਾਧੂਆਂ ਨੂੰ ਪ੍ਰਸਾਦਾ ਛਕਾਉਂਦੇ ਨੇ। ਰੋਜ਼ ਪ੍ਰਸਾਦਾ ਤਿਆਰ ਹੁੰਦਾ ਹੈ, ਰੋਜ਼ ਸਤਸੰਗ ਹੁੰਦੀ ਹੈ। ਹੁਣ ਮਾਤਾ ਪਿਤਾ ਭਗਤ ਧੰਨੇ ਨੂੰ ਕਹਿਣ ਲੱਗੇ, ਕਹਿੰਦੇ, ਭਗਤ ਧੰਨਾ ਜੀ ਵੇਖ, ਅਸੀਂ ਵੀ ਗ੍ਰਹਿਸਤੀ ਹਾਂ, ਮਹੀਨੇ ਵਿੱਚ ਹੋਇਆ ਚਲੋ ਕੋਈ ਗੱਲ ਨਹੀਂ, ਸਾਧੂ ਆ ਗਏ ਠੀਕ ਹੈ, ਪਰ ਪੁੱਤਰਾ ਰੋਜ਼ ਰੋਜ਼ ਨਹੀਂ ਪੁੱਗਦਾ। ਜਦੋਂ ਸਾਧ ਸੰਗਤ ਜੀ ਕਹਿੰਦੇ ਪਰ ਧੰਨਾ ਭਗਤ ਹਟਿਆ ਨਹੀਂ ਨਾ, ਫਿਰ ਪਿਤਾ ਨੇ ਸਖਤ ਸ਼ਬਦਾਂ ਵਿੱਚ ਕਹਿ ਦਿੱਤਾ, ਕਹਿੰਦੇ ਭਗਤ ਧੰਨਾ ਜੀ, ਜੇ ਤੂੰ ਸਾਧੂਆਂ ਨੂੰ ਨਾ ਨਾ ਰੋਕੇ ਆਪਣੇ ਘਰ ਵਿੱਚੋਂ ਆਉਣ ਤੋਂ, ਬੜੇ ਸਾਧੂ ਸਨ ਜਿਹੜੇ ਦੂਰ ਦਰਾਡੇ ਤੋਂ ਭਗਤ ਧੰਨਾ ਜੀ ਦੇ ਘਰ ਆਉਂਦੇ ਸੀ, ਛੋਟੀ ਉਮਰ ਦੇ ਵਿੱਚ ਕਿਵੇਂ ਰੱਬ ਮਿਲ ਗਿਆ, ਪ੍ਰਤੱਖ ਦਰਸ਼ਨ ਹੋ ਗਏ। ਤੇ ਜਦੋਂ ਸਾਧ ਸੰਗਤ ਜੀ ਕਹਿੰਦੇ ਖੂਹ ਤੇ ਗਏ ਨਾ ਭਗਤ ਧੰਨਾ ਜੀ, ਤਾਂ ਰੱਬ ਨੇ ਗਲਵਕੜੀ ਵਿੱਚ ਲੈ ਲਿਆ, ਭਗਵਾਨ ਜੀ ਨੇ ਗਲਵਕੜੀ ਵਿੱਚ ਲੈ ਲਿਆ ਵੀ ਪਰਮਾਨੰਦ ਜੀ ਨੂੰ ਗੁਰੂ ਧਾਰਨ ਕਰਕੇ ਆਏ ਨੇ। ਇਸ ਕਰਕੇ ਗੁਰੂ ਧਾਰਨ ਕਰਨਾ ਬੜਾ ਜ਼ਰੂਰੀ ਹੈ। ਤੇ ਹੁਣ ਜਦੋਂ ਸਾਧ ਸੰਗਤ ਜੀ ਕਹਿੰਦੇ ਭਗਤ ਧੰਨਾ ਜੀ, ਪਿਤਾ ਜੀ ਨੇ ਕਹਿ ਕਹਿ ਦਿੱਤਾ, ਕਹਿੰਦੇ ਪੁੱਤਰ ਜੀ ਵੇਖ, ਮੇਰੇ ਕੋਲ ਇੰਨਾ ਖਰਚਾ ਨਹੀਂ ਮੈਂ ਰੋਜ਼ ਲੰਗਰ ਚਲਾ ਸਕਾਂ, ਤੂੰ ਏਦਾਂ ਕਰ, ਤੂੰ ਆਪਣੀ ਕਿਰਤ ਕਮਾਈ ਵਿੱਚੋਂ ਕੰਮ ਕਾਰ ਕਰ ਤੇ ਜਿੰਨਾ ਮਰਜ਼ੀ ਤੂੰ ਛਕਾਈ ਚੱਲ, ਮੇਰੇ ਵਿੱਚ ਨਹੀਂ ਇੰਨੀ ਪਾਵਰ, ਮੈਂ ਤੇਰਾ ਪਾਲਣ ਪੋਸ਼ਣ ਕਰਾਂ ਜਾਂ ਮੈਂ ਸਾਧੂਆਂ ਦਾ ਕਰਾਂ। ਕਦੇ ਹੋ ਗਿਆ ਪ੍ਰਸਾਦਾ ਛਕਾਤਾ, ਪਰ ਤੂੰ ਤਾਂ ਰੋਜ਼ ਹੀ ਲੈ ਕੇ ਆਉਣ ਲੱਗ ਗਿਆ। ਪੁੱਤਰਾ ਜੇ ਤੂੰ ਹੁਣ ਲੈ ਕੇ ਆਇਆ ਤਾਂ ਤੈਨੂੰ ਮੈਂ ਘਰ ਤੋਂ ਬਾਹਰ ਕੱਢ ਦਾਂਗਾ। ਇੱਥੋਂ ਤੱਕ ਕਹਿ ਦਿੱਤਾ ਸਾਧ ਸੰਗਤ ਜੀ ਭਗਤ ਧੰਨਾ ਜੀ ਦੇ ਪਿਤਾ ਜੀ ਨੇ। ਹੁਣ ਜਦੋਂ ਸਾਧ ਸੰਗਤ ਜੀ ਕਹਿੰਦੇ ਪਿਤਾ ਜੀ ਨੇ ਕਿਹਾ, ਕਹਿੰਦੇ ਉਹ ਵੇਖ ਉਹ ਗੱਡਾ ਖੜਿਆ, ਉਹ ਗੱਡੇ ਦੇ ਵਿੱਚ ਅਨਾਜ ਪਿਆ, ਬੋਰੀਆਂ ਨੇ ਅਨਾਜ ਦੀਆਂ, ਜਾ।
ਫਸਲ ਨੂੰ ਬੋ ਗਿਆ, ਬੀਜ ਗਿਆ ਫਸਲ ਨੂੰ। ਸਾਧ ਸੰਗਤ ਜੀ, ਕਹਿੰਦੇ ਭਗਤ ਧੰਨਾ ਜੀ, ਉਹਨਾਂ ਨੇ ਇਦਾਂ ਹੀ ਬਲਦ ਜੋੜਿਆ, ਰੇਹੜੀ ਨੂੰ ਅੱਗੇ ਲੈ ਕੇ ਗਏ ਨੇ। ਰਸਤੇ ਦੇ ਵਿੱਚ ਸਾਧੂਆਂ ਦੀ ਟੋਲੀ, ਬ੍ਰਹਮ ਗਿਆਨੀਆਂ ਦੀ ਟੋਲੀ ਮਿਲ ਗਈ। ਰਸਤੇ ਦੇ ਵਿੱਚ ਸਾਧੂਆਂ ਦੀ ਟੋਲੀ ਆ ਰਹੀ ਹੈ। ਉਹ ਜਦੋਂ ਰਸਤੇ ਵਿੱਚ ਆ ਰਹੇ ਨੇ ਨਾ, ਐਦਾਂ ਕਰਕੇ ਰੱਥ ਰੋਕਿਆ, ਫਤਿਹ ਬੁਲਾਈ। ਕਹਿੰਦੇ ਜੀ ਅਸੀਂ ਸਾਨੂੰ ਪਤਾ ਲੱਗਿਆ ਵੀ ਇਹ ਪਿੰਡ ਦੇ ਵਿੱਚ ਇੱਕ ਐਦਾਂ ਦਾ ਬੱਚਾ ਰਹਿੰਦਾ ਜਿਹਦੀ ਪੰਦਰਾਂ ਕੁ ਸਾਲ ਦੀ ਉਮਰ ਹੈ, ਉਹਨੂੰ ਰੱਬ ਹੈ ਜਿਹੜਾ ਪ੍ਰਤੱਖ ਮਿਲਿਆ, ਛੋਟੀ ਉਮਰ ਦੇ ਵਿੱਚ ਪਰਮਾਤਮਾ ਮਿਲਿਆ। ਕਹਿੰਦੇ ਉਹਦਾ ਨਾਮ ਧੰਨਾ ਹੈ। ਕਹਿੰਦੇ ਜੀ ਫਿਰ ਮੈਂ ਹੀ ਹਾਂ ਉਹ ਤਾਂ। ਕਹਿੰਦੇ ਅਸੀਂ ਤੇਰੇ ਘਰ ਆ ਰਹੇ ਹਾਂ ਤੈਨੂੰ ਮਿਲਣ ਵਾਸਤੇ, ਸ਼ੁਕਰ ਹੋਇਆ ਤੂੰ ਸਾਨੂੰ ਰਾਹ 'ਚ ਮਿਲ ਗਿਆ। ਹੁਣ ਧੰਨਾ ਭਗਤ ਸੋਚਦਾ ਵੀ ਜੇ ਮੈਂ ਇਹ ਸਾਧੂਆਂ ਨੂੰ ਘਰੇ